ਤੁਸੀਂ ਸਮੇ ਦੋ ਦਰਵਰ ਵਿਖੇ ਖੜੇ ਆ ਜਿੱਥੇ ਕਿ ਇੱਕ ਠੋਕਰ ਜਿਹੜੀ ਲਾਈ ਗਈ ਸੀ ਪਾਣੀ ਵਧੇ ਨਾਲ ਉਹ ਵੀ ਟੁੱਟੀ ਆ ਪੱਕੀ ਠੋਕਰ ਦੀ ਪੱਕੀ ਗਿਰੀ ਆ ਇਹ ਤੇ ਪੱਕੀ ਠੋਕਰ ਆ ਜੀ ਉਹਰੇ ਸਾਡੇ ਜਾਂ ਇਹ ਕਰ ਗਈ ਤਾਂ ਉਹ ਏਰੀਆ ਜਮਾਂ ਹੀ ਗਿਆ ਆਸ ਨੂੰ ਆਣਾ ਲੋਕਾਂ ਨੂੰ ਤਾਂ ਹਿੰਮਤ ਹੌਸਲਾ ਤੇ ਸਮਾਂ ਨਹੀਂ ਜਦੋਂ ਜਾਲ ਵੀ ਨਹੀਂ ਦੇ ਰਹੇ ਤੇ ਬਹੁਤ ਵੱਡੀ ਨਿਕਾਮੀ ਆ ਬਾਈ ਜੀ ਕੁਝ ਸ਼ਰਾਰਤੀ ਅਨਸਰ ਕੋਈ ਨਾ ਕੋਈ ਰਿਊਮਰ ਫਲਾਉਣ ਦੀ ਕੋਸ਼ਿਸ਼ ਕਰਦੇ ਆ ਕੁਝ ਨਾ ਕਿਸੇ ਉਹਨਾਂ ਦਾ ਇੰਟਰਸਟ ਹੁੰਦਾ ਬਟ ਅਜੇ ਹੀ ਕੋਈ ਗੱਲ ਨਹੀਂ ਹੈ ਅਸੀਂ ਡੀਸੀ ਸਾਹਿਬ ਨੂੰ ਪੁੱਛਦੇ ਆ ਵੀ ਜਿਹੜਾ ਗਿਰਿਆ ਹੋਇਆ ਆ ਆ ਦੇਖ ਲਗਦੇ ਆ ਇਹ ਬੰਦੇ ਹੁਣ ਬਾਜ਼ ਦੇ ਹੀ ਲੱਗੇ ਹੋਏ ਆ ਸਾਰੀ ਦਾਸ ਦੇ ਕੀ ਆ ਇਹ ਸ਼ਰਾਬਤੀਆਂ ਸਰ ਤੇਰੇ ਇਹ ਸਾਰਾ ਗਿਰਿਆ ਸਾਰੇ ਬੰਦਿਆਂ ਨੇ ਉਰੇ ਦਿਮਾਗ ਰੀ ਜਾ ਕੇ ਕੀ ਆ ਇਹ ਸ਼ਰਾਬਤੀਆਂ ਸਰ ਦੇ ਜਿਹੜੇ ਬੋਲ ਰਹੇ ਤੇ ਜੇ ਰਾਤ ਥੜੀ ਸਾਹਿਬ ਇੱਥੇ ਲਾਈਵ ਨਾ ਕਰਦੇ ਤੇ ਪਬਲਿਕ ਨਹੀਂ ਸੀ ਆਉਣੀ ਇੱਕ ਬਚਣਾ ਨਹੀਂ ਸੀ ਸਾਰਾ ਇਲਾਕਾ ਉਹਨੂੰ ਹੜਿਆ ਹੋਣਾ ਸੀ ਤੁਸੀਂ ਕਿਸਤੀਆਂ ਲਈ ਫਿਰਨਾ ਸੀ ਤੁਸੀਂ ਉਹਨਾਂ ਨੂੰ ਸ਼ਰਾਰਤੀ ਆਂਸਰ ਕਿਹਾ ਤੁਸੀਂ ਕਿਹਾ ਇਹਦਾ ਤੇ ਨਿੱਜੀ ਮਫਾਦ ਆ ਉਹ ਨਿੱਜੀ ਮਫਾਦ ਵਾਸਤੇ ਨੇ ਅਸੀਂ ਬੁਲਾਏ ਸੀ ਉਹ ਇੱਥੇ ਦਿਖਾਇਆ ਉਹਨਾਂ ਨੂੰ ਬੁਲਾ ਕੇ ਕੁੱਟ ਰਿਹਾ ਸੀ ਜੇ ਸੰਗਤ ਆਈ ਆ ਪਬਲਿਕ ਆਈ ਆ ਉਹਨਾਂ ਦਾ ਚੈਨਲ ਤੇ ਦੂਰ ਤੱਕ ਦੇਖ ਕੇ ਤਾਂ ਇਹ ਬਚਾਇਆ ਤੁਹਾਡਾ ਡੀਜੀ ਸਾਹਿਬ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਸੀ ਇਹ ਝੂਠ ਨਾ ਚਲਾਓ ਪਲੀਜ਼ ਸਾਡੀ ਬੇਨਤੀ ਆ ਵੀ ਸਾਡੀਆਂ ਅਪੀਲਾਂ ਨੂੰ ਤੁਸੀਂ ਇਦਾਂ ਨਾ ਕਰੋ ਆ ਵਾਹਿਗੁਰੂ ਜੀ ਕੀ ਫਤਿਹ ਰਾਤ ਇੱਕ ਅੱਠੀ ਉਹ ਤੇ ਵੀਡੀਓ ਪਾਈ ਸੀ ਜਿਹਦੇ ਵਿੱਚ ਦੱਸਿਆ ਗਿਆ ਤਾਂ ਕਿ ਜਿਹੜੀ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਸਤਲੁਜ ਦਰਿਆ ਦੀ ਇੱਕ ਟੁੱਕੜਾ गिर ਚੁੱਕੀ ਆ ਤੇ ਜਿਹੜਾ ਸਾਡਾ ਬੇਟ ਇਲਾਕਾ ਮਾਝੂੜੇ ਤੱਕ ਨੂੰ ਖਤਰਾ ਆ ਉਤੋਂ ਬਾਅਦ ਪ੍ਰਮਾਤਮਾ ਵੱਲੋਂ ਹੀ ਕਿਰਪਾ ਹੋਈ ਆ ਸਾਡਾ ਵੀਰ ਜਗਦੀਪ ਸਿੰਘ ਥੋੜੀ ਉਹ ਪਹੁੰਚੇ ਉਹਨਾਂ ਨੇ ਉਹ ਖਬਰ ਜਲਾ ਦਿੱਤੀ ਪਰ ਉਸ ਤੋਂ ਕੁਝ ਸਮੇਂ ਬਾਅਦ ਡੀਸੀ ਸਾਹਿਬ ਆਏ ਤੇ ਉਹ ਕਹਿੰਦੇ ਵੀ ਆਪਣੇ ਨਿੱਜੀ ਉਧਰ ਲੈ ਕੇ ਅਗਲੇ ਨੇ ਕੋਈ ਵੀਡੀਓ ਬਣਾਤੀ ਜਾਂ ਸ਼ਰਾਰਤੀ ਅੰਸਰ ਅਸੀਂ ਡੀਸੀ ਸਾਹਿਬ ਨੂੰ ਪੁੱਛਦੇ ਆ ਵੀ ਜਿਹੜਾ ਆ ਗਿਰਿਆ ਹੋਇਆ ਆ ਦੇਖ ਲਗਦੇ ਆ ਇਹ ਬੰਦੇ ਹੁਣ ਬਾਜ਼ ਦੇ ਹੀ ਲੱਗੇ ਹੋਏ ਆ ਸਾਰੀ ਦਾਦ ਦੇ ਕਿ ਆ ਇਹ ਸ਼ਰਾਰਤੀ ਅੰਸਰ ਤੇਰੇ ਇਹ ਸਾਰਾ ਗਿਰਿਆ ਸਾਰੇ ਬੰਦਿਆਂ ਨੇ ਉਰੇ ਦਿਵਾ ਕਰੀ ਜਾ ਕੇ ਆਜੋ ਕਿਆ ਇਹ ਸ਼ਰਤਾਂ ਸਾਡੇ ਜਿਹੜੇ ਬੋਲ ਰਹੇ ਤੇ ਇੱਕ ਇਲਾਕਾ ਬਚਾਉਣ ਵਾਸਤੇ ਅਸੀਂ ਬੋਲੇ ਸਾਰੇ ਪਰ ਸਾਨੂੰ ਇਹ ਰੁਕ ਜਾਓ ਰੁਕ ਜਾਓ ਇੱਕ ਮਿੰਟ ਸਾਨੂੰ ਇਹ ਮੇਰੇ ਸਾਹਮਣੇ ਕੋਈ ਵੀਰ ਯਾਰ ਸਾਨੂੰ ਇਹਨਾਂ ਨੇ ਸਾਫ ਕਰਿਆ ਅੰਦਰ ਆਉਰੇ ਵਿੱਚ ਉਹ ਚੈਨਲ ਵਾਲੇ ਨੂੰ ਜਿਨ੍ਹਾਂ ਕਾਰਨ ਅੱਜੋ-ਕੱਟ ਦੂਸਰੇ ਆਣੇ ਲੱਕਦੇ ਬੰਦੇ ਆਏ ਸਾਡੇ ਕੋਲ ਬੇਇੱਜ਼ਤੀ ਇਹ ਹੈਗੀ ਆ ਜੀ ਪ੍ਰਸ਼ਾਸਨ ਨੂੰ ਸਾਡਾ ਕਿੰਨਾ ਕੁ ਪ੍ਰਬੰਧ ਹੈਗਾ ਕਿੰਨੀ ਕਿ ਲੇਬਰ ਦੀ ਇੱਥੇ ਜੇ ਅਸੀਂ ਕੰਮ ਕਰਦੇ ਸਾਡੇ ਕੰਮ ਵਿੱਚ ਦਖਲਅੰਦਾਜ਼ੀ ਨਾ ਕਰੋ ਦਖਲਅੰਦਾਜ਼ੀ ਆ ਤੁਹਾਡੀ ਦਿੱਤੀ ਹੈ ਜੇ ਰਾਤ ਥੜੀ ਸਾਹਿਬ ਇੱਥੇ ਲਾਈਵ ਨਾ ਕਰਦੇ ਇੱਥੇ ਪਬਲਿਕ ਨਹੀਂ ਸੀ ਆਉਣੀ ਇੱਕ ਬਚਣਾ ਨਹੀਂ ਸੀ ਸਾਰਾ ਇਲਾਕਾ ਉਹਨੂੰ ਹੜਿਆ ਹੋਣਾ ਦੀ ਤੁਸੀਂ ਕਿਸਤੀਆਂ ਲਈ ਫਿਰਨਾ ਸੀ ਤੁਸੀਂ ਉਹਨਾਂ ਨੂੰ ਸ਼ਰਾਰਤੀ ਅਨਸਰ ਕਿਹਾ ਤੁਸੀਂ ਕਿਹਾ ਇਹਦਾ ਤੇ ਨਿੱਜੀ ਮਫਾਦ ਆ ਉਹ ਨਿੱਜੀ ਮਫਾਦ ਵਾਸਤੇ ਨੇ ਸੀ ਬੁਲਾਏ ਸੀ ਉਹ ਇੱਥੇ ਦਿਖਾਇਆ ਉਹਨਾਂ ਨੂੰ ਬੁਲਾ ਕੇ ਕੁੱਟ ਰਿਆ ਸੀ ਜੇ ਸੰਗਤ ਆਈ ਆ ਪਬਲਿਕ ਆਈ ਆ ਉਹਨਾਂ ਦਾ ਚੈਨਲ ਤੇ ਦੂਰ ਤੱਕ ਦੇਖ ਕੇ ਤਾਂ ਇਹ ਬਚਾਇਆ ਤੁਹਾਡਾ ਡੀ.ਐਸ. ਸਾਹਿਬ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਸੀ ਮੈਨੂੰ ਵੀ ਪਤਾ ਨਹੀਂ ਲੱਗਿਆ ਵਿੱਚੇ ਖੜਾ ਕੇ ਤੁਸੀਂ ਕੀ ਗੋਲਮੋਲ ਪਾ ਕੇ ਰਾਤੀ ਮੈਂ ਤਾਂ ਉਹ ਤਾਂ ਦੇਖਿਆ ਨਹੀਂ ਸੀ ਵੀ ਕੀ ਹਾਲਾਤ ਉਹਨਾਂ ਦੇ ਚੈਨਲ ਤੇ ਕੀ ਗੱਲ ਚੱਲੀ ਸੀ ਇਹ ਕੋਈ ਸ਼ਰਾਰਤੀ ਅੰਸਰ ਨਹੀਂ ਜੀ ਇਹ ਫਿਰ ਅਸੀਂ ਪਬਲਿਕ ਨੂੰ ਕਿੱਦਾਂ ਬੁਲਾਉਂਗੇ ਫਿਰ ਦੁਬਾਰਾ ਲੋਕ ਕਹਿਣਗੇ ਤੁਸੀਂ ਇੱਥੇ ਝੂਠ ਪੈਨਿਕ ਕ੍ਰੀਏਟ ਕਰਦੇ ਆ ਇਹ 5 ਮਿੰਟ ਚ 20 ਫੁੱਟ ਏਰੀਆ ਗਿਰਿਆ ਉਹ ਦੀ ਸੀ ਤਾਂ ਤੁਸੀਂ ਤਾਂ ਹੈ ਨਹੀਂ ਸੀ ਇੱਥੇ ਇੱਥੇ ਜਿਹੜੀ ਪਾ ਦੱਸੋ ਜੀ ਕਿੰਨੇ ਟਾਈਮ ਚ ਗਿਰਿਆ ਉਹ ਇਹ ਤਾਂ 20 ਮਿੰਟ ਪੁੱਛੋ ਪਬਲਿਕ ਨੂੰ 5 ਮਿੰਟ ਦੇ ਵਿੱਚ ਤੁਸੀਂ ਇਹਨਾਂ ਦੀ ਵੀਡੀਓ ਵੀ ਹਿਡਨ ਕਰਾਤੀ ਫਿਰ ਪਬਲਿਕ ਆਉਗੀ ਕਿੱਦਾਂ ਇੱਥੇ ਕਿੱਦਾਂ ਕੰਮ ਚੱਲੂਗਾ ਕਿਹਨੂੰ ਲੈ ਕੇ ਆਈਏ ਅਸੀਂ ਤੁਹਾਡੇ 20 ਬੰਦੇ ਆਏ ਹੁਣ ਤੱਕ ਲੇਵਰ ਦੇ ਜਿਹੜੇ ਕੰਮ ਕਰਦੇ ਤੁਸੀਂ ਉਹ ਵੀ ਰੋਕ ਰਹੇ ਹੋ ਇਹ ਮਿੱਟ ਪਿਆਰ ਨਾਲ ਨਹੀਂ ਜੀ ਗੱਲਾਂ ਹੋਣੀਆਂ ਤੁਹਾਨੂੰ ਸਵੇਰ ਦੇ ਪਿੱਟ ਦੇ ਆ ਵੀ ਉੱਧਰ ਕਰਾ ਦਿਓ ਰੌਲਾ ਪਏ ਤੇ ਅੱਜ ਕਹਿੰਦੇ ਸ਼ੁਰੂ ਲੱਗੇ ਕਰਨ ਜਿਹੜਾ ਇੱਥੇ ਮਾਰ ਪਾ ਰਹੀ ਆ ਸਮਾਨ ਰੇਤਾ ਉਹ ਥੈਲੇ ਉਹ ਸੰਗਤ ਲੈ ਕੇ ਆ ਰਹੀ ਆ ਬੇਨਤੀ ਹੈ ਜੀ ਵੀ ਜਿਹੜੀ ਅਸੀਂ ਇਦਾਂ ਅਪੀਲ ਕਰਦੇ ਹੁੰਨੇ ਆ ਪ੍ਰਸ਼ਾਸਨ ਨੂੰ ਬੇਨਤੀ ਵੀ ਨਾ ਡੀਮੋਟੀਵੇਸ਼ਨ ਨਾ ਕਰੋ ਜੇ ਰਾਤ ਉਹ ਖਬਰ ਦੇ ਨਾਲ ਉਹ ਵੀਡੀਓ ਦੇ ਨਾਲ ਲੋਕ ਪੂਰੇ ਨਾ ਪਹੁੰਚਦੇ ਦਰਾਹੇ ਤੱਕ ਦੇ ਲੋਕ ਆਏ ਫੂਲਪਿੰਡ ਤੋਂ ਨਾਲ ਖੈਰਾਬਾਦ ਪਿੰਡ ਤੋਂ 8 ਟਰਾਲੀਆਂ ਭਰ ਕੇ ਸੈਂਟ ਬੈਗਾਂ ਦੀ ਆ ਗਈਆਂ ਰੇਤੇ ਦੇ ਭਰੇ ਥੈਲਿਆਂ ਦੀ ਜਿਹਦੇ ਨਾਲਾ ਠੋਕਰ ਦੇ ਵਿੱਚ ਜਾਣ ਲਾਇਆ ਸਾਰਾ ਕੁਝ ਆ ਠੋਕਰ ਰੁਕੀ ਜੇ ਇਹ ਰਾਤ ਨਾ ਲੱਗਦਾ ਰਾਤੇ ਰਾਤੇ ਠੋਕਰ ਤਾਂ ਗਈ ਤੇ ਜੀ ਰਾਤੇ ਰਾਤ ਨਾ ਲੱਗਦੇ ਪੂਰੇ ਪ੍ਰਸ਼ਾਸਨ ਦੇ ਅਧਿਕਾਰੀ ਸੀਗਾ ਕੋਈ ਇਸ ਮਹਿਕਮੇ ਦਾ ਉਹਨੂੰ ਕਿਹਾ ਬਾਈ ਜੇ ਠੋਕਰ ਗਿਰ ਗਈ ਜਦੇ 5 ਮਿੰਟ ਦੇ ਵਿੱਚ ਵਿੱਚੇ 40 ਤੋਂ 50 ਫੁੱਟ ਠੋਕਰ ਜਦੇ ਥੱਲੇ ਇੱਕਦਮ ਡੇਢ ਗਈ ਸਾਰੇ ਡਰ ਕੇ ਪਰਲੇ ਪਤਨ ਭੱਜੇ ਵੀ ਹੋ ਗਿਆ ਕੰਮ ਉਹਨੂੰ ਜਾ ਕੇ ਕਿਹਾ ਉਹਨਾਂ ਨੂੰ ਤਰਨ ਲਾਉ ਕੋਈ ਗੱਲ ਨਹੀਂ ਹੈਗੀ ਇਹ ਚੀਜ਼ਾਂ ਗਲਤਾਂ ਬਹੁਤ ਜ਼ਿਆਦਾ ਉਹ ਚੈਨਲ ਨੂੰ ਅਸੀਂ ਬੁਲਾਇਆ ਇੱਥੇ ਖਬਰ ਲੱਗੀ ਤਾਂ ਕਿ ਲੋਕਾਂ ਤੱਕ ਸਾਡਾ ਮੈਸੇਜ ਪਹੁੰਚੇ ਲੋਕ ਆਏ ਪੰਜਾਬ ਨੇ ਇਕੱਠੇ ਹੋ ਕੇ ਇਹ ਲੋਕ ਲੱਗੇ ਹੋਇਆ ਜਿਹਦਾ ਤੁਸੀਂ ਬਾਅਦ ਵਿੱਚ ਬਿੱਲ ਵੀ ਪਾਉਣੇ ਆ ਫਿਰ ਵੀ ਅਸੀਂ ਲੇਬਰ ਲਾ ਕੇ ਰੋਕਿਆ ਇਹ 8-10 ਕਰੋੜ ਦਾ ਬਿੱਲ ਫਾਦਣਾ ਸਰਕਾਰ ਨੇ ਠੀਕ ਹੈ ਜੀ ਗੱਲ ਇਹ ਲੱਗੇ ਹੋਏ ਆ ਜੀ ਇੱਥੇ ਇਹ ਝੂਠ ਨਾ ਚਲਾਓ ਪਲੀਜ਼ ਸਾਡੀ ਬੇਨਤੀ ਆ ਵੀ ਸਾਡੀਆਂ ਅਪੀਲਾਂ ਨੂੰ ਤੁਸੀਂ ਇਦਾਂ ਨਾ ਕਰੋ ਵਿੱਚ ਸਾਡੇ ਵੀ ਕੁਝ ਲੱਗੇ ਹੋਏ ਆ ਚੌਧਰੀ ਕੜਮ ਚੌਧਰੀ ਉਹ ਪਾਰਟੀ ਵਾਲੇ ਵੀ ਬਿਲਕੁਲ ਅਸੀਂ ਇਹ ਦੱਸੂਗਾ ਵੀ ਉਹ ਨਾ ਪਾਓ ਬੇਤੀ ਕੋਜੀ ਬੱਸ ਵੀ ਇਹ ਚੱਲਣ ਦੋ ਮੇਰਾ ਵੀਰ ਬਹੁਤ ਜ਼ਿਆਦਾ ਬੇਨਤੀ ਆ ਵੀ ਇਦਾਂ ਸਾਨੂੰ ਗੱਡੀ ਮੋਟੀਵੇਟ ਨਾ ਕਰੋ ਇਹ ਟੁੱਟ ਜਾਣਾ ਤਾਂ ਜੇ ਨਾ ਹੁੰਦਾ ਕਮਰਾ ਤੇ ਨਾਲ ਆਕਾ ਸੰਭਦਾ ਉਹਨਾਂ ਨੇ ਸੰਭਿਆ ਇਧਰ ਹੀ ਧੰਨਵਾਦ ਪੱਤਰਕਾਰ ਵੀਰ ਜਗਦੀਪ ਥੜੀ ਦਾ ਬਹੁਤ ਧੰਨਵਾਦ ਜ ਆਪਰਾ ਬੀਬੀ ਕਰ ਰਿਹਾ ਬਹੁਤ ਗੰਦਾ ਬੀਬੀ ਰਿਹਾ ਗਲਤ ਬੀਬੀ ਇਹ ਬਿਲਕੁਲ ਔਖੀ ਘੜੀ ਰਲ ਮੜ ਕੇ ਆਪੇ ਗੰਦੂ ਦਾ ਸਾਥ ਦੇ ਕੇ ਅੱਗੇ ਚਲਾਈਏ ਆਪਾਂ ਕਿਸੇ ਚੱਕਰ ਚ ਜਲਣਾ ਪਈਏ ਕਿ ਕਿਹਦੇ ਵਿੱਚ ਸਾਰੀ ਥਾਂ ਗੜੀ ਆ ਥੋੜੇ ਕੋਈ ਅਫਵਾਹ ਸੀ ਬਾਈ ਰਾ ਦੇ ਚੌਂਕਲ ਵਾਲਿਆਂ ਨੇ ਚਲਾ ਕੇ ਗਲਤ ਕਰਿਆ ਇਹ ਨਹੀਂ ਕਰੀਓ ਠੀਕ ਹੈ ਜੀ ਬਿਲਕੁਲ 300 ਬਹੁਤ ਬਹੁਤ ਧੰਨਵਾਦ ਵੀ ਇਹੇ ਜੇ ਕੰਮ ਨਾ ਕਰੇ ਤਾਂ ਕੀ ਤੁਹਾਨੂੰ ਕੀ